ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਵਲੌਗ ਦੇ ਵਿੱਚ। ਮਿੱਟੀ ਲੈ ਕੇ ਆਈ ਹੈ ਚੀਜ਼ਾਂ, ਮਿੱਟੀ ਦਾ ਸਮਾਨ ਨਹੀਂ।
ਫੇਵਰੇਟ ਚੀਜ਼ ਤਾਂ ਮੇਰੀ ਬਹੁਤ ਸਾਰੀ, ਦੋ ਦੋ ਫੇਵਰੇਟ ਚੀਜ਼ਾਂ ਨੇ।
ਹੈਲੋ ਬੋਲ ਦੋ, ਹੈਲੋ, ਸਾਰੇ ਹੈਲੋ ਬੋਲ ਦੋ।
ਹੈਲੋ।
ਇੱਧਰ ਕੋਈ ਹੈਲੋ ਨਹੀਂ ਬੋਲਦੇ। ਅਸੀਂ ਹੈਲੋ ਬੋਲੋ।
ਟੋਪੀ ਵੀ ਲੈਣੀ ਆ ਯਾਰ ਉਹ ਉਹ ਪਤਲੀ ਵਾਲੀ।
ਕਿਹੜੀ? ਹਾਂ, ਉਹ ਲੈ ਲਿਓ ਨਾ, ਪਤਲੇ ਜਿਹੀ ਵਾਲੀ ਟੋਪੀ। ਉਹ ਮੈਨੂੰ ਖਾਸੀ ਪਸੰਦ ਹੈ।
ਉਹ ਯਾਰ ਤੰਗ ਨਹੀਂ ਹੁੰਦਾ ਬੰਦਾ ਉਹ ਚ, ਇਹਨਾਂ ਟੋਪੀਆਂ 'ਚ ਬੰਦਾ ਤੰਗ ਹੁੰਦਾ।
ਹੂੰ।
ਹੀ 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 ਹੀ, ਮੇਰੇ ਟੋਪੀ ਨਹੀਂ ਆਇਆ, ਨਹੀਂ ਲੈਣਾ।
ਟੋਪੀ ਨਹੀਂ ਲਿਆਇਆ।
ਆ ਸੀ ਮੇਰੀ ਘੁੱਗੇ ਵਾਲੀ ਟੋਪੀ।
ਕੁੱਗਾ
ਚਾਂ ਬਾਕੀ ਸਾਰੇ ਘੁੱਗੇ ਤੋੜਤੇ।
ਹਰੇਕ ਚੀਜ਼ ਲੈਣੇ ਨੂੰ ਹੋ ਜਾਂਦਾ ਆਪਦੇ ਪਾਪਾ ਨਾਲ, ਜੋ ਕੁਝ ਲੈਣਗੇ ਉਹੀ ਉਹ।
ਹੁਣ ਕਾਕਾ ਜੀ ਐਤਕੀ ਐਤਕੀ ਦੇਖ ਲੈ ਤੈਨੂੰ ਕਿੰਨਾ ਕੁ ਭੈਣ ਦੇ ਬੂਟ ਉਹ ਫ੍ਰੀ ਤੇ ਦਵਾਈ ਨੀ ਤੈਨੂੰ। ਮੈਂ ਕਿਹਾ ਚਲੋ।
ਨਾਲ ਈਰਖਾ, ਈਰਖਾ द्वेष होता है, हमारे घर में क्लेश होता है कि मेरे को ये चीज नहीं मिली, ये नहीं मिला।
ਪਹਿਲਾਂ ਮੈਨੂੰ ਲੱਗਦਾ ਸੀ ਵੀ ਉਹੀ ਜੁੱਤੀਆਂ ਲੈ ਕੇ ਆ ਰਿਹਾ, ਪਿਛਲੇ ਸਾਲ ਲੈ ਲਈ ਜੀ ਜੁੱਤੀ।
ਕੀ ਹੈ? ਹੈਂ?
ਹੁਣ ਲੱਗਦਾ ਵੀ ਇਹ ਤਾਂ ਬਹੁਤ ਘੈਂਟ ਚੀਜ਼ਾਂ ਦਵਾ ਰਹੇ ਨੇ ਪਾਪਾ।
ਅਹ ਜੁੱਤੀਆਂ ਹੀ ਜੁੱਤੀਆਂ ਹੋ ਗਈਆਂ। ਕਿ ਤੇਰੇ ਕੋਲ ਪਹਿਲਾਂ ਮੈਂ ਸ਼ੂਜ਼ ਦਵਾਏ, ਪਾਪਾ ਨੇ ਦਵਾਏ, ਫਿਰ ਪਾਪਾ ਨੇ ਦਵਾਏ ਨੇ।
ਮੇਰੇ ਕੋਲ ਤਾਂ ਨਹੀਂ ਤਾਂ ਤਿੰਨ ਚਾਰ ਜੋੜੀਆਂ ਹੋਈਆਂ ਮੇਰੇ ਕੋਲ ਮੈਨੂੰ ਲੱਗਦਾ।
ਹਾਂ, ਤਿੰਨ ਚਾਰ, ਤਿੰਨ ਚਾਰ, ਹਾਂ ਟਾਈਟ ਹੋ ਜਾਂਦੇ ਨੇ।
ਨਾ ਨਾ, ਉਹ ਵੀ ਦੋ ਹੀ ਯੂਜ਼।
ਸਾਡੇ ਮਾਂ ਪੁੱਤਾਂ ਦਾ ਇੱਕ ਸਾਈਜ਼ ਹੋ ਗਿਆ।
ਮੇਰੀ ਸੌਕਸ ਪਾਇਆ ਮੇਰੇ। ਦੱਸੋ।
ਹਰਮਨ ਦੀਆਂ ਹੀ ਸੌਕਸ ਆ ਜਾਂਦੀਆਂ ਨੇ, ਹਰਮਨ ਦੇ ਜੁੱਤੇ ਸਾਡਾ ਸੇਮ ਸਾਈਜ਼ ਆ।
ਮੈਂ ਉਹ ਲਿਆ ਸਲੀਪਰਸ, ਦਿਖਾਊਂਗਾ ਤੁਹਾਨੂੰ ਘਰੇ ਜਾ ਕੇ।
ਸਲੀਪਰ ਬਾਅਦ ਚ ਬਾਅਦ ਚ ਹਰਮਨ ਦੇ ਛੋਟੇ ਹੋ ਜਾਣਗੇ, ਫਿਰ ਤਾਂ ਤੇਰੇ ਕੱਪੜੇ ਵੀ ਆਉਣ ਲੱਗ ਜਾਣਗੇ ਮੇਰੇ।
ਆਹ ਕੱਪੜੇ ਤਾਂ ਹੁਣ ਵੀ ਆ ਜਾਣੇ।
ਵੱਡਾ ਹੋ ਗਿਆ ਯਾਰ। ਹਜੇ ਕੱਪੜੇ ਘੱਟ ਆਉਂਦੇ ਨੇਗੇ, ਥੋੜੇ ਟਾਈਟ ਹੁੰਦੇ ਨੇ ਮੇਰੇ। ਉਹ ਮੈਂ ਹੁੱਡੀਆਂ ਆ ਜਾਂਦੀਆਂ ਨੇਗੀਆਂ।
ਹੂਡੀ ਆ ਜੂਗੀ ਮੇਰੀ।
ਜੁੱਤੀ ਤਾਂ ਸਾਡੀ ਇੱਕ ਨਾਪ ਹੋ ਗਈ।
ਉਹ ਤਾਂ ਬਹੁਤ ਪਹਿਲਾਂ ਤੋਂ ਸੀ।
ਪਿਛਲੇ ਸਾਲ ਤੋਂ ਹੀ ਆ ਇੱਕ ਨਾਪ। ਅੱਗੇ ਨੂੰ ਇਹਦੀ ਵੱਡੀਆਂ ਹੋ ਜਾਣਗੀਆਂ, ਵੱਡਾ ਹੋ ਜਾਊਗਾ।
ਅਸੀਂ ਮੈਂ ਹੁਣ ਕ੍ਰੌਕਸ ਲਿਆਂਦੇ, ਕ੍ਰੌਕਸ ਮੰਮਾ ਹਾਲ ਤੱਕ ਪਾ ਰਹੇ ਨੇ।
ਮੈਂ ਪਾਨੀ ਆ ਕ੍ਰੋਕਸ।
ਲਿਆਇਆ ਮੈਂ ਆਪਣੇ ਜੋਗੇ ਸੀਗਾ ਨਾਲੇ। ਆਪਾਂ ਦੋਏ ਇਹ ਇੱਕ ਇੱਕ ਕੰਮ ਚ
ऐसे ही हम मेर मार लेते हैं हमको।
ਦੇ ਦੋ। ਹੈਲੋ ਗਾਇਸ, ਮੈਂ ਪੈਰ ਚ ਫੋਟੋ ਪਾ ਕੇ ਘੁੰਮਣਾ।
ਆ ਅੱਜ ਆ ਆ ਤੰਗ ਆ, ਆਹ ਤੰਗ ਆ।
ਹਾਂਜੀ, ਇਹ ਟਾਈਟ ਆ। ਇਹ ਕੁਛ ਹਾਰਡ ਵੀ ਆ ਨਾ, ਟਾਈਟ ਵੀ ਤਾਂ ਹੈ।
ਬਹੁਤ ਜ਼ਿਆਦਾ ਹਾਰਡ ਆ।
ਹਾਰਡ ਆ ਕਾਫੀ, ਤਾਂ ਵੀ ਟਾਈਟ ਲੱਗਦਾ ਹੈ। ਜੇ ਮੈਂ ਸੌਫਟ ਹੋਊਗਾ ਫਿਰ ਟਾਈਟ ਵੀ ਘੱਟ ਲੱਗੂਗਾ।
ਮੇਰੀ ਬੱਚੀ ਜਾਤੀ ਹੈ।
ਇਹ ਤਾਂ ਕੈੜਾ ਪਿਆ ਏ, ਇਹ ਰੱਖੂਗਾ ਕਿ ਵੀ ਕਿਵੇਂ?
ਵਿੱਚੋਂ ਨਾ ਬਣਾਇਆ।
ਆਲੇ ਦੁਆਲੇ ਤੋਂ ਦੇਖ ਲਓ ਕਿਵੇਂ ਹੈ। ਹਾਂ।
ਇੱਕ ਪੈਦਲ ਤੁਰ ਵੀ ਨਹੀਂ ਸਕਦਾ ਠੰਡੇ ਨਾਲ।
ਉਹ ਵੀਰੀ ਸ਼ੇਪ ਉਵੇਂ ਦੀ ਦਿਖਾ ਦੋ ਬੇਨਤੀ ਆ।
ਸ਼ੂਜ਼ ਤਾਂ ਸੋਹਣਾ ਪਾਇਆ ਮੰਮਾ।
ਹੂੰ। ਉਧਰ ਵੀ ਪਏ ਨੇ, ਉਧਰ ਦੇਖਣੇ ਨੇ।
ਇਹ ਹੈਗੇ ਨੇ ਹੱਥ ਚ ਇਹ ਲੈ ਕੇ ਘੁੰਮਣੇ ਨੇ, ਪੈਰ 'ਚ ਆ ਪਾ ਰੱਖਿਆ।
ਬਿਲਕੁਲ ਸਹੀ ਲਾ ਰਿਹਾ ਸੈਕਿੰਡ ਟਾਈਮ ਹੋਰ।
ਇਹ ਤਾਂ ਗਲਤ ਆ, ਦੇਖੋ ਗੱਲ।
ਅੱਗੇ ਵਾਲਾ ਠੀਕ ਆ, ਪਿੱਛੇ ਇਲਾਸਟਿਕ ਨਾ ਹੋਵੇ ਜੇ।
ਬੂਟ ਵੀ
ਹੀਲ ਕਾ ਚੱਲਦੀ।
ਉਹ ਬਣਾਉਣ ਬਣਾਉਣ।
ਆ ਇੱਕ ਤਰਫ ਆ ਪਸੰਦ ਆ ਰਹੇ ਨੇ ਮੰਮਾ ਨੂੰ, ਆ ਆ ਪਸੰਦ ਆ ਰਹੇ ਨੇ। ਸਾਰੀ
ਇਹ ਨਾ ਬਾਅਦ ਚ ਇਲਾਸਟਿਕ ਜਿਹੀ ਹੋ ਜਾਂਦੀ ਹੈ।
ਜਿਵੇਂ ਹੈਗਾ ਉਵੇਂ ਰਹੂਗੀ, ਜੇ ਕਿਸੇ ਹੋਰ ਦਾ ਪੈਰ ਭਾਰੀ ਪਾਇਆ ਨਾ, ਫੇਰ ਲੂਜ਼ ਹੋ ਜਾਂਦੇ ਬਾਅਦ ਵਿੱਚ।
ਮੇਰੀ ਜੁੱਤੀ ਪਾਉਂਦਾ ਨਹੀਂ ਕੋਈ।
ਬਸ ਠੀਕ ਹੈ। ਫਿਰ ਜਿਵੇਂ ਹੈਗਾ ਉਵੇਂ ਦਾ ਉਵੇਂ ਰਹੂਗਾ।
ਆ ਦੂਜਾ ਦਿਖਾਇਓ ਪੈਰ।
ਤੇ ਇੱਥੇ ਮੰਮਾ ਪਾਪਾ ਬੈਠੇ ਨੇ। ਇਹ ਕਿਆ ਹੈ?
ਕਾਕਾ, ਉਰੇ ਆ, ਇੱਥੇ ਬੈਠ ਮਾੜਾ ਜਿਹਾ।
ਇਹ ਵੀ ਆਰਾਮ ਨਾਲ ਆ ਜੂ ਮੈਨੂੰ। Let's try guys. ਹਾਂ, ਕਿਹੜਾ ਲੈਫਟ ਹੀ ਕਿ ਰਾਈਟ ਹੀ?
ਕੋਈ ਸੋਚੇ ਫਿਰ।
ਰਾਈਟ ਹੀ ਆ।
ਪਾ ਕੇ ਚੈੱਕ ਕਰ।
ਆ ਲਿਫਾਫਾ ਪਾਉਣਾ ਜ਼ਰੂਰੀ ਹੈ?
ਇਹ ਪਾ ਲਾ, ਕੋਈ ਨਹੀਂ, ਪਾ ਲਾ।
ਲਫਾਫਾ ਪਾਉਣਾ।
ਛੇ ਨੰਬਰ ਹੀ ਹੈ ਨਾ, ਪਿੱਛੇ ਲਿਖਿਆ ਉਹਦੇ ਬਾਰੇ।
ਮੈਂ ਤਾਂ ਫਿਰ ਪਿੰਡ ਜਾਊਂਗਾ ਨਾ ਜੀ, ਜਵਾਕ ਨੇ ਗਏ ਚੱਕਰ ਹੀ ਆ। ਇਹ ਦਿੱਕਤ।
हाँ जी, waiting and waiting and waiting हो रही है हम जहाँ बैठ के। आप चेहरे पे क्या लगाते हो?
क्या?
आप चेहरे पे क्या लगाते हो?
मैं
नेचुरल क्रीम लगाते हैं?
कुछ
कुछ भी लगाते हैं?
हम लगाते हैं चेहरे पे
नेचुरल क्रीम।
पानी।
मैंने कड़ा भी नहीं पाया हैगा कड़ा।
पानी।
तो पानी मुंह धोते हैं, मुंह कभी कभी धोते हैं।
मुंह धोते हैं। उन्हें तो ਵੱਧ
हमको मुंह धोने से बहुत दिक्कत है। ਨਹਾਉਂਦੇ ਤਾਂ ਅਸੀਂ ਮਹੀਨਾ ਮਹੀਨਾ ਨਹੀਂ ਹੈਗੇ, ਅਸੀਂ ਬਹੁਤ ਆਲਸੀ ਹਾਂ।
ਨੋ।
ਸਿਆਲ 'ਚ ਅਸੀਂ ਸਿਆਲ ਲੰਘੇ ਤੋਂ ਨਹਾਉਂਦੇ ਹਾਂ। ਅਸੀਂ ਬਹੁਤ ਆਲਸੀ ਇਨਸਾਨ ਹਾਂ।
ਆ ਤਾਂ ਉਹ ਵੀਡੀਓ ਯਾਦ ਆ ਗਈ ਮੈਨੂੰ।
ਇੱਕ ਪਿਆਸਾ ਕਾਂ ਹੁੰਦਾ ਸੀ।
ਹਾਂ। ਤੁਸੀਂ ਕੀ ਕਰਦੇ ਜੀ? ਵਿਹਲੇ ਰਹਿੰਦੇ ਹੋ ਜੀ? ਤੁਸੀਂ ਸਰਵਾਈਵ ਕਿਵੇਂ ਕਰਦੇ ਹੋ ਜੀ?
ਹੂੰ, ਹਾਂਜੀ।
ਵਿਹਲੇ ਰਹਿ ਕੇ।
ਵਿਹਲੇ ਰਹਿ ਕੇ ਜੀ।
ਮੈਂ ਬੋਲੂੰਗਾ।
ਹਮ,
ਫਿਰ ਤੁਸੀਂ ਅੱਗੇ ਕੀ ਕਹਿਣਾ? ਵਿਹਲੇ ਹੀ ਰਹਿਣਾ ਜੀ।
ਵਿਹਲੇ। ਤੁਹਾਡੇ ਡੈਡੀ ਕੀ ਕਰਦੇ ਨੇ? ਵਿਹਲੇ ਨੇ।
ਉਹ ਵੀ ਵਿਹਲੇ ਹੀ ਨਹੀਂ।
ਉਹ ਵੀ ਵਿਹਲੇ ਨੇ।
ਤੁਹਾਡੇ ਦਾਦਾ, ਉਹ ਵੀ ਵਿਹਲੇ।
ਉਹ ਵੀ ਵਿਹਲਾ ਹੀ।
ਖਾਨਦਾਨ ਹੀ ਵਿਹਲੇ।
ਹਾਂ, ਵਿਹਲਿਆਂ ਦਾ ਖਾਨਦਾਨ ਆ ਸਾਡਾ।
ਖਾਨਦਾਨੀ ਵਿਹਲੇ ਲੱਗਦੇ ਜੀ ਤੁਸੀਂ।
ਬਹੁਤ ਵਿਹਲੇ ਆ ਅਸੀਂ।
ਨਾ ਨਾ, ਖਾਨਦਾਨੀ ਵਿਹਲੇ ਅਸੀਂ।
ਨੌ ਬਰਸ ਦੇਖ ਲੈ ਮੈंने, ਇੱਧਰ ਹੋਰ, ਇੱਧਰ ਹੋਰ, ਇੱਥੇ ਹੋਰ, ਇੱਥੇ ਹੋਰ।
ਉਹ ਵੀ ਟੈਸਟਿੰਗ ਕਰਕੇ।
ਗਰੀਬੀ ਦਾ ਵਾ, ਬਹੁਤ ਗਰੀਬੀ ਦਾ ਵਾ ਹੈ ਸਾਡੀ।
ਅੱਜ ਦਾ ਬਲੌਗ ਬਸ ਗੱਡੀ ਦਾ ਬਲੌਗ ਹੋਊਗਾ, ਗੱਡੀ ਬਲੌਗ। ਦੇਖਿਆ ਤੁਸੀਂ ਕਦੇ ਗੱਡੀ ਬਲੌਗ?
ਹਾਂ, ਬਹੁਤ ਵਾਰ ਦੇਖਿਆ।
ਹੁਣ ਦੇਖੋ,
ਟਰੈਵਲਰ ਬਸ ਅੱਧਾ ਘੰਟਾ ਗੱਡੀ 'ਚ ਬੈਠ ਕੇ ਦੇਖੀ ਜਾਂਦੇ ਨੇ, ਫੋਨ ਕੀ ਨਹੀਂ।
ਤੁਹਾਡਾ ਬਲੌਗ ਹੀ ਨਹੀਂ ਕੋਈ ਚੱਜ ਨਾਲ ਦੇਖਦਾ, ਬੋਰਿੰਗ ਹੋਤਾ ਹੈ।
ਅਸੀਂ ਕੀ ਬੋਰਿੰਗ ਕਰਦੇ ਆ? ਮੈਂ ਹੈਗਾ ਨਾ ਐਂਟਰਟੇਨਮੈਂਟ ਕਰਨ ਨੂੰ।
ਪਿੱਛੇ ਨਾ ਜਾ, ਪਿੱਛੇ ਤਾਂ ਜ਼ਮੀਨ ਦਿਖਦਾ ਹੈਗਾ। ਅੱਗੇ ਇਹਦੇ ਇੱਥੇ ਸਾਫ਼ ਆਉਂਦਾ ਨਾ, ਮੈਂ ਅੱਗੇ ਬੈਠਦੀ ਹਾਂ ਤੇ ਇੱਥੇ ਬੈਠੇ ਕਰ ਆ ਦੇਖ ਲਾਈਟ।
ਆਹ ਤਾਂ ਗਲਤ ਆ, ਚੀਟਿੰਗ।
ਅਜੇ ਤੱਕ ਹਰ ਮਜੋ ਨਾ ਉਹੀ ਹੋ ਰਿਹਾ ਸੀ, ਚੀਟਿੰਗ ਹੋ ਰਹੀ ਸੀ। ਇੰਨਾ ਵੀ ਕਾਲਾ ਨਹੀਂ ਪਿੱਛਾ ਜਿੰਨਾ ਦਿਖਦਾ ਹੈ। ਇੱਥੇ ਬੈਠਿਆ ਕਰ, ਤਾਂ ਹੀ ਮੇਰਾ ਇੱਥੇ ਸਾਫ਼ ਆਉਂਦਾ ਨਾ ਵੀਡੀਓ ਮੇਰੀ। ਹਾਂ, ਉਰੇ ਤਾਂ ਸਾਫ਼ ਆ ਰਿਹਾ ਏ,
ਮੈਂ ਲਾਈਟ ਲਾਤੀ, ਮੈਂ ਲਾਈਟ ਲਾਤੀ ਤਾਂ ਕਿ ਮੈਂ ਚਿੱਟਾ ਹੋਵਾਂ।
ਪਿੱਛੇ ਤਾਂ ਬਿਲਕੁਲ ਹੀ ਲੱਗਦਾ ਜਿਵੇਂ ਬਸ। ਫਿਰ ਵੀ ਉਰੇ ਇੱਥੇ ਮੰਮਾ ਕੋਲ ਬੈਠ ਕੇ ਦੇਖ, ਸਾਫ਼ ਹੁੰਦਾ ਹੈ।
ਚਲੋ ਪਿੱਛੇ ਵਾਸਤੇ ਲਾਈਟ ਲਾ ਲੈਣਾ ਮੈਂ, ਫਿਰ ਵੀ ਨਹੀਂ ਦਿਖ
ਨਹੀਂ, ਇੱਥੇ ਬੈਠਾ ਦੇ ਤੇ
ਦਿਖਤਾ ਰਿਹਾ ਮੈਨੂੰ ਇੰਨਾ।
ਆਹ ਦੇ ਕਿੰਨਾ ਸੋਹਣਾ ਰੰਗ ਨਿਕਲਿਆ ਹੈ ਨਾ। ਪਿੱਛੇ ਤਾਂ ਤੂੰ ਜਮੀ ਆ ਲੱਗਦਾ ਵੀ ਜਿਵੇਂ
ਹੀਟਰ ਇਹ ਮੈਨੂੰ ਲੱਗਦਾ ਨਾ ਫੋਨ ਦੇ ਉੱਤੇ ਮੈਟ ਲਾ ਰੱਖੀ, ਕੈਮਰਾ ਸਾਫ਼ ਕਰੋ ਇੱਥੋਂ।
ਫੋਨ ਮੇਰੇ ਤੇ ਹੀ ਫੋਕਸ ਕਰਦਾ, ਜਿਹਦੇ ਤੇ ਫੋਕਸ ਕਰਦਾ ਉਹਨੂੰ ਸਾਫ਼ ਆ ਦੇ।
ਆ ਦੇਖੋ, ਆ ਹਟ ਜਾਂਦਾ ਡੱਬਾ ਹੀ ਆ।
ਤਾਂ ਹੀ ਤਾਂ ਫਿਰ ਉਹ ਨਹੀਂ ਨਾ ਆਉਂਦਾ ਹੈਗਾ। ਅੱਗੇ ਆਏਗਾ, ਆ ਦੇਖ, ਹਾਂ, ਉਹ ਸਾਫ਼ ਕਰ ਪਿੱਛੇ ਕਾਲਾ ਕਰ ਦਿੰਦਾ ਹੈ।
ਆ ਦੇਖੋ, ਕੋਲੇ ਆਉਂਗਾ ਡੱਬਾ ਆਜੂ, ਦੂਰ ਜਾਊਗਾ, ਹੋ ਕਾਲਾ ਹੋ ਗਿਆ।
ਸਾਡਾ ਜਵਾਕ ਚਿੱਟਾ ਏ, ਫੋਨ ਕਾਲਾ ਦਿਖਾਉਂਦਾ ਵਿਚਾਰਾ।
ਮਾਨੇ ਮਸਤ ਕਲੰਦਰ ਜੇ ਉੱਤੇ ਵੀ ਆਵਾਂ ਤੇ ਵੀ ਕਾਲਾ ਹੀ ਦਿਖ ਰਿਹਾ ਮੈਂ।
ਹਮ
ਫੋਨ ਇੰਨਾ ਜ਼ਿਆਦਾ ਨਾ ਇਨਸਾਫੀ ਵਾਲਾ ਫੋਨ ਆ ਨਾ ਇਹ। ਕੀ ਕਹਾਂ, ਫੋਨ ਨੂੰ ਕੈਮਰੇ 'ਚ ਆ ਦਿਖਾਊਂਗਾ ਹੁਣ ਮੈਂ।
ਐਸ
ਆ ਵੀ ਮੇਰੇ ਤੋਂ ਵੱਧ ਚਿੱਟਾ ਆਣਾ ਹੈ।
ਸ਼ੋ ਆਫ, ਸ਼ੋ ਆਫ। ਸਾਡਾ ਮੁੰਡਾ ਲੈ ਕੇ ਆਇਆ, ਪੌਣੇ ਚਾਰ ਦਿਨ ਨਹੀਂ ਹੈਗੇ।
ਮੈਨੂੰ ਜੋ ਲਾਈਨ ਦਿਖਾਣ ਦੋ, ਇਹਨੂੰ ਸਾਈਡ 'ਚ ਕਰ ਲਓ।
ਇਹ ਤਾਂ ਮੇਰੇ ਹੀ ਕੰਮ ਆਣਗੇ, ਮੇਰੇ ਹੀ ਕੰਮ ਆਣਗੇ ਆ, ਤਾਂ ਹੀ ਮੈਂ ਲੈਣ ਦਿੱਤੇ। ਮਾਂ ਚੱਲ ਮੈਂ ਪਾ ਲੂੰਗੀ। ਰੰਗ ਤਾਂ ਉਹ ਹੀ ਹੋਰ ਲੈ ਲੈਂਦਾ,
ਆ ਇੰਨਾ ਸੋਹਣਾ ਰੰਗ ਹੈ ਗਾਇਸ, ਦੱਸੋ ਬਰਾਊਨੀ ਕੌਣ ਨਹੀਂ ਪਾਉਂਦਾ ਹੈਗਾ? ਤੁਹਾਨੇ ਫਿਰ ਨੌ ਪਾਸ ਕਾ ਤੋਂ ਵਿਚਾਰੀ ਲੱਗ ਪਾ ਰੱਖੀ ਆ,
ਮੈਂ ਤਾਂ ਲਈ ਨਹੀਂ ਆ। ਦੇਖਿਓ ਰੰਗ ਸੋਹਣਾ ਕਿਆ ਜਿਹਾ ਰੰਗ ਆ।
ਪਾ ਤਾਂ ਰੱਖੀ ਆ ਨਾ। ਹਾਂ ਗਾਇਸ, ਕਮੈਂਟ ਕਰ ਦਿਓ ਚੁੱਪਚਾਪ ਯੈਸ,
ਚੱਲ ਮੈਂ ਇਹ ਕਿਹਨੂੰ ਜ਼ਿਆਦਾ ਵੋਟਾਂ ਆਉਣਗੀਆਂ ਇਹਨੂੰ ਨਾ, ਫਿਰ ਤਾਂ ਸੋਹਣਾ ਹੈ। ਜੇ ਇਹਨੂੰ ਘੱਟ ਵੋਟਾਂ ਆਈਆਂ ਫਿਰ ਸੋਹਣਾ ਨਹੀਂ ਹੈ।
ਚੁੱਪਚਾਪ ਯੈਸ।
ਕਮੈਂਟ ਕਰਕੇ ਦੱਸਿਓ ਵੀ ਬੂਟ ਸੋਹਣਾ ਹੈ, ਆ ਰੰਗ ਸੋਹਣਾ ਹੈ। ਸੋਹਣਾ ਨਹੀਂ ਹੈਗਾ ਨਾ ਕਹਿਣਾ,
ਸੋਹਣਾ ਕਹਿ ਦਿਓ। ਨਹੀਂ ਦੇਖਿਓ ਜਾਦੂ ਟੋਣਾ
ਤੁਮਸੇ ਨਹੀਂ ਹੋਣਾ।
ਨਾ ਮੈਂਨੇ ਕਰ ਰੱਖਿਆ। ਨੇ ਨੇ ਮੈਂ ਤਾਂ ਕ੍ਰਿਸ਼ਾ।
ਓਏ ਵਾਹਿਗੁਰੂ ਸੱਚੇ ਪਾਤਸ਼ਾਹ, ਫਿਰ ਫਿਰ ਕੇ ਨਾ ਸਿਰ ਦੁਖਣ ਲੱਗ ਗਿਆ।
ਮੈਂ ਤਾਂ ਜਾਦੂ ਆ, ਜਾਦੂ ਜਾਦੂ। ਓ ਓ ਓ ਓ ਓ ਓ।
ਵਿਆਹ ਜੋਗੇ ਤੇ ਰਾਟ ਭੋਗੇ।
ਨਮ ਨਮ ਨਮ।
ਸਾਨੂੰ ਹੱਲ ਹੱਲ ਕਰ ਦੇਣ, ਕਿੰਨੇ ਦਿਨ ਹੋ ਗਏ,
ਨਮ ਨਮ ਨਮ।
ਹਜੇ ਤੱਕ ਚੀਜ਼ਾਂ ਨਹੀਂ ਪੂਰੀਆਂ ਹੋਈਆਂ ਹੈਗੀਆਂ ਸਾਡੀਆਂ। ਸਾਡਾ ਬੱਚੇ ਦਾ ਹੀ ਨਹੀਂ ਮਿਲ ਰਿਹਾ ਕੁਛ।
ਤਾਮੀਅਮ ਗਰ ਤਾਮੀਅਮ ਗਰ, ठीक है।
ਕਾਪੀਰਾਈਟ ਆ ਜਾਊਗਾ।
अगर मैं थप्पड़ दिया धर तो तो क्या लेगा कर। ठीक है, ਹੁਣ ਤਾਂ ਨਹੀਂ ਆਂਦਾ। ਨਿਆਉ ਨਿਆਉ ਨਿਆਉ
ਆਈ ਕਹੇ ਜਿਹਾ ਮੂੰਹ ਬਣਾ ਰਿਹਾ ਹੈ।
ਨਿਆਉ।
ਇੱਥੇ ਤੋਂ ਕਹਿੰਦਾ ਬਲੌਗ ਬਣਾਇਆ ਕਰੂਗਾ ਅੱਗੇ ਤੋਂ। ਇੱਥੇ ਸਾਫ ਆ ਰਿਹਾ।
ਤੇ ਗਾਇਸ, ਇੱਥੇ ਤੋਂ ਮੇਰਾ ਹਾਲ ਦੂਰੋਂ ਦੇਖ ਲਓ, ਕਾਲਾ ਹੋ ਜਾਣਾ ਹੈ ਜੇ ਕੋਲੇ ਲੈ ਤੇ ਏਦਾਂ ਚਿੱਟਾ ਹੋਏ ਦਾ ਵੀ ਦੇਖਣ ਲੈ ਲੈ ਕਰੀ ਬਸ। ਕੀ ਕਰ ਸਕਦੇ ਹਾਂ।
ਬਿਊਟੀਫੁਲ ਔਸਮ ਮੁੰਡਾ ਹੈਗਾ ਸਾਡਾ।
ਤੁਸੀਂ ਤਾਂ ਚਾਹੇ ਦੂਰ ਲੈ ਜਾਓ, ਤੁਸੀਂ ਤਾਂ ਚਿੱਟੇ ਹੀ ਆ ਰਹੇ ਹੋ, ਮੈਂ ਕੀ ਕਰਾਂ ਹੁਣ? ਜਿਵੇਂ ਸੂਰਜ ਦੇ ਐ ਬੋਲ ਰੱਖਿਆ ਉਦਾਂ ਵੀ ਅੱਜ ਬਸ ਇਹਦੇ ਉੱਤੇ ਧੁੱਪ ਖੜਕਾਣੀ ਹੈ। ਦੂਜੇ ਬੰਦੇ ਸਾਰੇ ਮਰ ਗਏ।
ਕੌਣ ਮੰਨ ਗਿਆ?
ਨਾ ਨਾ, ਮਰਿਆ ਕੋਈ ਨਹੀਂ, ਉਹ ਤਾਂ ਸੂਰਜ ਨੂੰ ਲੱਗ ਰਿਹਾ ਨਾ ਮਰੇ ਗਏ।
ਹੈਂ।
ਬਸ ਤੁਹਾਡੇ ਉੱਤੇ ਹੀ ਧੁੱਪ ਆ ਰਹੀ ਆ। ਨਾ ਹਾਲ ਤਾਂ ਸੂਰਜ ਨਿਕਲ ਵੀ ਨੀ ਰੱਖਿਆ, ਸੂਰਜ ਨਿਕਲ ਵੀ ਨੀ ਰੱਖਿਆ।
ਸਾਡੇ ਜਵਾਕ ਨੂੰ ਸਾਫ਼ ਦਿਖਾਓ ਬਈ ਫੋਨ ਫੋਨ ਕੰਪਨੀ ਵਾਲੇ।
ਕੰਪਨੀ ਵਾਲੇ ਗੋਲਾ ਕਰੋ।
ਗੋਰਾ ਕਰੋ।